ਤੇ ਜਿਹੜਾ ਤੇ ਸਮਝ ਵਿੱਚ ਆ ਕੇ ਪ੍ਰਮਾਤਮਾ ਵਸ ਗਿਆ, ਜੋ ਮਰਜ਼ੀ ਪਾ ਲੈ, ਜਾ ਕੇ ਵਸ ਹੈ ਕਾਮ ਧੇਨਾ। ਕਹਿੰਦਾ ਮੈਨੂੰ ਤੇਰੇ ਦਿੱਤੇ ਹੋਏ ਨਗਾਂ ਦੀ ਜਿਹੜੀ ਹੈ ਮੈਂ ਮੁਥਾਜੀ ਨਹੀਂ ਕਰਦਾ ਕਿਤੇ। ਇੱਕ ਮੈਨੂੰ ਵੀਰ ਮਿਲਿਆ, ਪਹਿਲਾਂ ਹੋਰ ਕਿਸੇ ਬਿਜ਼ਨਸ ਵਿੱਚ ਪਿਆ ਹੋਇਆ ਸੀ। ਚਲੋ ਉਹਨੇ ਆਪਣਾ ਗੈਰੇਜ ਦਾ ਕੰਮ ਸ਼ੁਰੂ ਕਰ ਲਿਆ। ਜਦੋਂ ਗੈਰੇਜ ਦਾ ਕੰਮ ਸ਼ੁਰੂ ਕੀਤਾ, ਮੈਂ ਉਹਦੇ ਕੋਲ ਗਿਆ, ਬੁਲਾਇਆ, ਉਹਨੇ ਬੈਠੇ, ਉਹਨੇ ਹੱਥਾਂ 'ਚ ਨਗ ਬੜੇ ਪਾਏ ਹੋਏ ਸਨ। ਮੈਂ ਕਹਿੰਦਾ ਆਹ ਪੰਜ ਉਂਗਲੀਆਂ ਨੇ, ਉਹਨੇ ਪੰਜ ਦੀਆਂ ਪੰਜ ਉਂਗਲੀਆਂ ਭਰੀਆਂ ਹੋਈਆਂ ਸਨ ਨਗਾਂ ਦੇ ਨਾਲ। ਤੇ ਵੈਸੇ ਉਹਨੇ ਹੈਂਡਸ਼ੇਕ ਕੀਤਾ ਮੈਨੂੰ, ਮੈਂ ਕਿਹਾ ਆਹ ਕੀ ਪਾਇਆ ਹੱਥਾਂ ਦੇ ਵਿੱਚ? ਹਿੰਦੂਇਜ਼ਮ ਨਾਲ ਬਿਲੋਂਗ ਕਰਦਾ ਸੀ, ਪਰ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਘਰ ਨਾਲ ਬੜਾ ਪਿਆਰ ਕਰਦੇ ਨੇ ਉਹ, ਪਾਠ ਵਗੈਰਾ ਉਹਨਾਂ ਨੇ ਕਰਾਇਆ ਕਰਨਾ ਘਰ 'ਚ। ਉਹਨੂੰ ਪਤਾ ਸੀ ਕਿ ਭਾਈ ਸਾਹਿਬ ਇਸ ਗੱਲ ਦੇ ਵਿਰੋਧੀ ਨੇ। ਹੱਸਣ ਲੱਗ ਗਿਆ। ਮੈਂ ਕਿਹਾ ਕੀ ਨੇ? ਕਹਿੰਦਾ ਨਗ ਨੇ। ਮੈਂ ਕਿਹਨੇ ਦਿੱਤਾ? ਕਹਿੰਦਾ ਪੰਡਤ ਜੀ ਨੇ। ਮੈਂ ਕਿਹਾ ਕਿਉਂ? ਤਾਂ ਆਇਆ ਪਤਾ ਨਹੀਂ ਕਿੰਨੇ ਦਸ ਕੇ ਪਤਾ ਨਹੀਂ ਬਾਰਾਂ ਹਜ਼ਾਰ ਰੁਪਏ ਦਾ ਉਹਨੇ ਨਗ ਲਿਆ ਸੀ। ਮੈਂ ਕਿਹਾ ਕਾਹਦਾ? ਕਹਿੰਦਾ ਮੈਨੂੰ ਤਾਂ ਮਿਲਿਆ ਕਿ ਮੈਂ ਡਿਸੀਜਨ ਸਹੀ ਲੈ ਸਕਾਂ। ਮੈਂ ਕਿਹਾ ਅੱਛਾ, ਤੇ ਕੋਈ ਸਮਝ ਨਹੀਂ ਹੈਗੀ, ਤੇ ਕੋਈ ਦਿਮਾਗ ਨਹੀਂ ਹੈ। ਤੇ ਮੈਂ ਕਿਹਾ ਕਿੰਨਾ ਕੁ ਡਿਸੀਜਨ ਲੈਂਦਾ ਵਧੀਆ ਇਹਦੇ ਨਾਲ। ਚਲੋ ਉਹਨੇ ਕੋਈ ਕੰਮ ਸ਼ੁਰੂ ਕੀਤਾ, ਉਹਨੂੰ ਘਾਟਾ ਪੈ ਗਿਆ, ਲਾਸ ਹੋ ਗਿਆ, ਜੋ ਐਗਰੀਮੈਂਟ ਕੀਤਾ ਸੀ ਉਹ ਟੁੱਟ ਗਿਆ ਤੇ ਪੰਜ ਚਾਰ ਲੱਖ ਰੁਪਏ ਦੇ ਥੱਲੇ ਲੱਗ ਗਿਆ, ਕਰਜ਼ਾਈ ਹੋ ਗਿਆ। ਚਲੋ ਮੈਂ ਇੱਥੇ ਡਿਊਟੀ ਵਾਸਤੇ ਆ ਗਿਆ। ਮੈਨੂੰ ਕੱਲ੍ਹ ਪਰਸੋਂ ਉਹਨੇ ਫੇਰ ਮੈਸੇਜ ਕੀਤਾ, ਉਹਨੇ ਆਪਣੇ ਹੱਥਾਂ ਦੀ ਫੋਟੋ ਖਿੱਚ ਕੇ ਮੈਨੂੰ ਭੇਜੀ। ਉਹਨੂੰ ਸਮਝਾਇਆ, ਮੈਂ ਕਿਹਾ ਡਿਸੀਜਨ ਲੈਣਾ ਹੈ, ਫੈਸਲਾ ਲੈਣਾ ਤਾਂ ਆਪਣੇ ਦਿਮਾਗ ਨਾਲ ਲੈ ਯਾਰ, ਤੇਰੇ ਕੋਲ ਸਮਝ ਹੈ। ਸਵੇਰੇ ਪਾਠ ਕਰਿਆ ਕਰ, ਮਹਾਰਾਜ ਅੱਗੇ ਅਰਦਾਸ ਕਰਿਆ ਕਰ, ਮਹਾਰਾਜ ਮੈਨੂੰ ਵਿਵੇਕਤਾ ਦੇ, ਚੰਗੀ ਬੁੱਧ ਦੇ, ਮੈਂ ਚੰਗੇ ਮਾੜੇ ਦੀ ਪਹਿਚਾਣ ਕਰ ਸਕਾਂ, ਸਮਝ ਕਰ ਸਕਾਂ, ਮੈਂ ਫੈਸਲਾ ਕੀ ਲੈਣਾ ਜ਼ਿੰਦਗੀ ਦੇ ਅੰਦਰ। ਪਾਤਸ਼ਾਹ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹ ਤੁਹਾਨੂੰ ਹੁਣ ਨਗ ਫੈਸਲਾ ਲੈਣਾ ਸਿਖਾਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਫੈਸਲਾ ਲੈਣਾ ਸਿਖਾਏਗੀ? ਜੇ ਤੇ ਨਗ ਸਿਖਾਏਗਾ ਤੇ ਫਿਰ ਤੇ ਫਿਰ ਤੇ ਇਨਸਾਨ ਕਹਿੰਦਾ ਮੈਨੂੰ ਨਗਾਂ ਨੇ ਫਿਰ ਦੁਨੀਆ ਨੂੰ ਚਲਾਇਆ ਹੋਇਆ। ਨਗ ਤੇ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲੋਕਾਂ ਨੇ ਮਾਲਾਵਾਂ ਨਗ ਲੋਕਾਂ ਦੇ ਲੁਹਾ ਲੁਹਾ ਰੱਖੇ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਪਾਤਸ਼ਾਹ ਕਹਿੰਦੇ ਐਸਾ ਕੰਮ ਹੀ ਨਾ ਕਰ ਤੈਨੂੰ ਪਛਤਾਉਣਾ ਪਏ। ਸਮਝਣੇ ਅਗਿਆਨ ਨੇ ਫੈਸਲਾ ਦੇਣਾ ਹੈ। ਚਲੋ ਮੈਂ ਇੱਥੇ ਆਇਆ, ਮੈਨੂੰ ਉਹਨੇ ਫੋਟੋ ਭੇਜੀ ਕੱਲ੍ਹ ਪਰਸੋਂ, ਮੈਨੂੰ ਕਹਿੰਦਾ ਹੱਥ ਦੇਖਿਓ। ਮੈਂ ਕਿਹਾ ਕੀ ਹੈ? ਕਹਿੰਦਾ ਮੈਂ ਸਾਰੇ ਨਗ ਉਤਾਰ ਦਿੱਤੇ। ਮੈਂ ਕਿਹਾ ਹੁਣ? ਕਹਿੰਦਾ ਸਮਝ ਆ ਗਈ। ਕਹਿੰਦਾ ਸਮਝ ਆ ਗਈ, ਕਹਿੰਦਾ ਪਰ ਸਮਝ ਆਈ ਹੁਣ ਪੰਜ ਚਾਰ ਲੱਖ ਰੁਪਈਏ ਦਾ ਘਾਟਾ ਖਾ ਕੇ। ਤੇ ਮੈਂ ਬੜਾ ਹੱਸਿਆ। ਕਹਿੰਦਾ ਬਾਬਾ ਜੀ ਅੱਜ ਤੋਂ ਬਾਅਦ ਕੋਈ ਨਗ ਨਹੀਂ ਕਹਿੰਦਾ ਪਾਉਣਾ। ਤੇ ਮੈਨੂੰ ਕਹਿੰਦਾ ਹੁਣ ਨਵਾਂ ਬਿਜ਼ਨਸ ਸ਼ੁਰੂ ਕੀਤਾ ਹੈ ਤੇ ਪਾਠ ਕਰਾਉਣਾ, ਤੁਸੀਂ ਜ਼ਰੂਰ ਆਇਓ। ਮੈਂ ਕਿਹਾ ਹੁਣ ਆਵਾਂਗਾ। ਮਤਲਬ ਕਿ ਪਾਤਸ਼ਾਹ ਕਹਿਣ ਲੱਗੇ ਜਦੋਂ ਸਮਝ ਰੂਪੀ ਪਰਮਾਤਮਾ, ਗਿਆਨ ਰੂਪੀ ਪਰਮਾਤਮਾ, ਅਕਲ ਰੂਪੀ ਪਰਮਾਤਮਾ ਸਾਡੇ ਹਿਰਦੇ ਘਰ ਚ ਆ ਕੇ ਵਸ ਗਿਆ ਨਾ, ਕਦੇ ਵੀ ਜ਼ਿੰਦਗੀ ਦੇ ਅੰਦਰ ਘਾਟਾ ਨਹੀਂ ਖਾਵਾਂਗੇ।
ਫਿਰ ਮਹਾਰਾਜ ਤੇਰੀ ਬਾਣੀ ਕੋਲੋਂ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸਾਖੀਐ ਦਾ ਅਰਥ ਹੈ ਸਿੱਖਿਆ, ਕਿ ਪਾਤਸ਼ਾਹ ਤੇਰੀ ਸਿੱਖਿਆ ਲੈ ਕੇ ਚੱਲਿਆ, ਮੈਂ ਆਹ ਕੰਮ ਕਰ ਲਾਂ। ਵੇਖੋ ਵੇਖੀ ਨੀ ਕਿ ਫਲਾਣੇ ਬੰਦੇ ਨੇ ਆਹ ਕੰਮ ਕੀਤਾ, ਸਾਡਾ ਤਾਂ ਕੰਪੀਟੀਸ਼ਨ ਹੀ ਇਹ ਹੋ ਗਿਆ ਨਾ। ਇੱਕ ਬੰਦੇ ਨੇ ਆਹ ਕੰਮ ਸ਼ੁਰੂ ਕੀਤਾ, ਵੇਖੋ ਵੇਖੀ ਸਾਰਿਆਂ ਨੇ ਇਹ ਸ਼ੁਰੂ ਕਰ ਦਿੱਤਾ ਨਾ, ਉਹਦਾ ਕੰਮ ਚੱਲ ਰਿਹਾ ਮੇਰਾ ਵੀ ਚੱਲੇਗਾ, ਅਸੀਂ ਕਿਸੇ ਦਾ ਵੀ ਬੇੜਾ ਗਰਕ ਕਰ ਦਿੰਦੇ, ਆਪਣਾ ਵੀ ਕਰਨ। ਕਿੰਨੇ ਕੰਮ ਨੇ। ਅਸੀਂ ਰੌਲਾ ਪਾਉਂਦੇ ਨੇ ਇਸ ਗੱਲ ਦਾ ਕਹਿ ਕੇ ਕਿ ਜਿਹੜੇ ਬਾਹਰੋਂ ਬਿਹਾਰ ਤੋਂ, ਯੂਪੀ ਤੋਂ ਆਏ ਹੋਏ ਲੋਕ ਨੇ ਜਿਹੜੇ ਜੀ ਰੇਹੜੀਆਂ ਲਗਾ ਕੇ ਆਪਣਾ ਛੋਟਾ ਛੋਟਾ ਕੰਮ ਕਰਕੇ ਪੰਜਾਬ ਦਾ ਪੈਸਾ ਲੈ ਕੇ ਜਾਈ ਜਾਂਦੇ ਨੇ। ਆ ਦੋ ਤਿੰਨ ਮਹੀਨਿਆਂ 'ਚ ਸ਼ਰਦਾਈ ਜਿਹੜੀ ਸੀ ਉਹ ਵੇਚਦੇ ਹੁੰਦੇ ਸੀ, ਇੱਕ ਦੋ ਸਿੰਘਾਂ ਨੇ ਵੇਚਣੀ, ਵੇਖੋ ਵੇਖੀ ਸਾਰੇ ਇਹ ਪਾਸੇ ਲੱਗ ਗਏ। ਮਤਲਬ ਵੇਖੋ ਵੇਖੀ ਵਾਲਾ ਕੰਮ। ਯਾਰ ਕਿੰਨੇ ਕੰਮ ਕਰ ਰਹੇ ਨੇ ਜਿਹੜੇ ਬਾਹਰੋਂ ਪਰਦੇਸੀ ਆਏ ਹੋਏ ਨੇ, ਅਸੀਂ ਉਹ ਕਿਉਂ ਨਹੀਂ ਕੰਮ ਕਰਕੇ ਰਾਜੀ? ਜੇ ਮਿਹਨਤ ਹੀ ਕਰਨੀ ਹੈ, ਸਾਰਾ ਦਿਨ ਬੈਠ ਕੇ ਕਮਾਈ ਕਰਕੇ ਆਪਾਂ ਕਹਿੰਦੇ ਖਾਣਾ ਮਿਹਨਤ ਕਰਕੇ ਖਾਣੀ ਹੈ, ਤੇ ਨਾਲ ਦਾ ਬਿਜ਼ਨਸ ਹਰੇਕ ਕੰਮ ਸ਼ੁਰੂ ਕਰੋ। ਹਾਂ, ਫਲਾਣਾ ਸ਼ਰਦਾਈ ਲਗਾਉਂਦਾ ਮੈਂ ਵੀ ਲਗਾਵਾਂਗਾ। ਹੁਣ ਬਿਲਕੁਲ ਕਿਲੋ ਕਿਲੋਮੀਟਰਾਂ ਦੇ ਉੱਤੇ ਬੈਠੇ ਹੋਏ ਨੇ। ਤੇ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਦੇਖੋ ਆਹ ਸਾਡੀ ਮਾਨਸਿਕਤਾ ਡਿੱਗੀ ਹੋਈ। ਫਿਰ ਅਸੀਂ ਕਹਿੰਦੇ ਲੋਕੀ ਸਿੱਖਾਂ ਦੀ ਮਦਦ ਨਹੀਂ ਕਰਦੇ। ਨਾ, ਸਮਝ ਲਈਏ, ਫੈਸਲਾ ਲਈਏ, ਡਿਸੀਜਨ ਲੈਣਾ ਸਿੱਖੀਏ ਜ਼ਿੰਦਗੀ ਦੇ ਅੰਦਰ। ਵੇਖੋ ਵੇਖੀ ਵਾਲਾ ਕੰਮ ਨਾ ਕਰੀਏ ਕੋਈ ਫਲਾਣੇ ਨੇ ਕੀਤਾ ਮੈਂ ਵੀ ਇਹ ਕੰਮ ਕਰ ਲਵਾਂ, ਫਲਾਣੇ ਨੇ ਕੰਮ ਕੀਤਾ ਮੈਂ ਵੀ ਇਹ ਕੰਮ ਕਰ ਲਵਾਂ। ਅਕਲ ਦੇ ਨਾਲ, ਸਮਝ ਦੇ ਨਾਲ ਚੱਲੀਏ। ਤੇ ਮਹਾਰਾਜ ਕਹਿੰਦੇ ਉਹ ਅੰਮ੍ਰਿਤ ਕਿਹੜਾ ਹੈ ਜਿਹੜਾ ਤੈਨੂੰ ਮਰਨ ਨਹੀਂ ਦਿੰਦਾ? ਉਹ ਅੰਮ੍ਰਿਤ ਜਿਹੜਾ ਲੋਕਾਂ ਨੇ ਬਣਾਏ ਹੋਏ ਉਹ ਅੰਮ੍ਰਿਤ ਨਹੀਂ। ਇੱਕ ਅੰਮ੍ਰਿਤ ਆ ਹੈ ਜਿਹੜਾ ਤੈਨੂੰ ਮਰਨ ਨਹੀਂ ਦਿੰਦਾ, ਤੈਨੂੰ ਗਲਤ ਫੈਸਲਾ ਲੈਣ ਲੱਗਿਆ ਤੈਨੂੰ ਮਰਨ ਨਹੀਂ ਦਿੰਦਾ। ਇਨਸਾਨ ਇਹ ਗੱਲ ਕਰਦਾ ਨਾ, ਕਈ ਵਾਰੀ ਗਲਤ ਫੈਸਲਾ ਜ਼ਿੰਦਗੀ ਦੇ ਅੰਦਰ ਲੈ ਲੈਂਦਾ ਹੈ, ਪਛਤਾਵਾ ਹੁੰਦਾ ਹੈ, ਕਹਿੰਦਾ ਹਾਏ ਹਾਏ ਮੈਂ ਮਰ ਗਿਆ, ਮੈਂ ਲੁੱਟਿਆ ਗਿਆ। ਕਹਿੰਦਾ ਕੀ ਹੋਇਆ? ਕਹਿੰਦਾ ਮੇਰੇ ਕੋਲ ਫੈਸਲਾ ਨਹੀਂ ਸਹੀ ਤਰੀਕੇ ਨਾਲ ਲਿਆ ਗਿਆ। ਪਾਤਸ਼ਾਹ ਕਹਿੰਦੇ ਅੰਮ੍ਰਿਤ ਸੱਚਾ ਵਰਤਦਾ ਮਹਾਰਾਜ ਦੀ ਬਾਣੀ ਦਾ, ਅੰਮ੍ਰਿਤ ਸੱਚਾ ਵਸਦਾ ਗੁਰ।